ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, ਅੱਜ ਇੱਕ ਹੋਰ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ ਜਿਸ ਦੇ ਨਾਲ ਤੁਹਾਡਾ ਆਉਣ ਵਾਲਾ ਸਾਲ ਦੋ ਹਜ਼ਾਰ ਪੱਚੀ ਬਹੁਤ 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 ਹੀ ਵਧੀਆ ਜਾਏਗਾ। ਹਾਂਜੀ, ਦੇਖੋ, ਸਾਲ ਦੋ ਹਜ਼ਾਰ ਚੌਵੀ ਜਿਵੇਂ ਦਾ ਵੀ ਸਾਡਾ ਬੀਤਿਆ, ਕਈਆਂ ਦਾ ਬਹੁਤ ਅੱਛਾ ਵੀ ਬੀਤਿਆ ਹੋਏਗਾ, ਐਸੀ ਗੱਲ ਨਹੀਂ ਹੈ, ਕਈਆਂ ਦਾ ਮਾੜਾ ਬੀਤਿਆ ਹੋਏਗਾ, ਕਈਆਂ ਦਾ ਥੋੜਾ ਅੱਛਾ, ਕਈਆਂ ਦਾ ਠੀਕ ਠੀਕ ਪੰਜਾਹ ਪੰਜਾਹ ਬੀਤਿਆ ਹੋਏਗਾ। ਤੇ ਚਲੋ ਜਾਣ ਦੋ, ਹੁਣ ਸਾਲ ਦੋ ਹਜ਼ਾਰ ਚੌਵੀ ਜਿਵੇਂ ਦਾ ਵੀ ਬੀਤਿਆ, ਪਰ ਹੁਣ ਸਾਰਿਆਂ ਨੂੰ ਇਹ ਹੋਪ ਹੈ, ਸਾਰਿਆਂ ਨੂੰ ਇਹ ਆਸ਼ਾ ਹੈ ਕਿ ਹੁਣ ਆਉਣ ਵਾਲਾ ਸਾਲ ਸਾਡਾ ਬਹੁਤ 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 ਵਧੀਆ ਜਾਵੇ, ਖੁਸ਼ੀਆਂ ਭਰਿਆ ਆਵੇ, ਹੈ ਨਾ? ਦੇਖੋ, ਮੈਨੂੰ ਬਹੁਤ ਸਾਰੇ ਕਮੈਂਟਸ ਆਏ ਹਨ ਕਿ ਅਸੀਂ ਸਾਡੇ ਕੋਲ ਟਾਈਮ ਹੀ ਨਹੀਂ ਹੈ, ਠੀਕ ਹੈ। ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਇਹ ਕਿਹਾ ਜਾਂਦਾ ਹੈ ਕਿ ਇਹ ਵਾਲਾ ਗ੍ਰਹਿ ਖਰਾਬ ਹੈ ਤਾਂ ਤੁਸੀਂ ਇਹ ਉਪਾਅ ਕਰੋ, ਇਹ ਵਾਲਾ ਗ੍ਰਹਿ ਹੈ ਤਾਂ ਇਹ ਵਾਲਾ ਖਰਾਬ ਹੈ ਤਾਂ ਇਹ ਵਾਲਾ ਉਪਾਅ ਕਰੋ, ਹੈ ਨਾ? ਤੇ ਕਹਿੰਦੇ ਕਿ ਉਪਾਅ ਕਰਨ ਦਾ ਸਾਨੂੰ ਟਾਈਮ ਨਹੀਂ ਹੈ, ਨਾ ਹੀ ਸਾਡੇ ਕੋਲ ਕੁੰਡਲੀ ਦਿਖਾਉਣ ਦਾ ਟਾਈਮ ਹੈ ਕਿ ਕਿਸੇ ਐਸਟ੍ਰੋਲੋਜਰ ਕੋਲ ਜਾਈਏ, ਕੁੰਡਲੀ ਦਿਖਾਈਏ। ਕਈ ਤਾਂ ਕਹਿੰਦੇ ਹਨ ਕਿ ਸਾਡੇ ਕੋਲ ਸਾਡੀ ਤਾਂ ਕੁੰਡਲੀ ਹੀ ਨਹੀਂ ਹੈ, ਕਈਆਂ ਨੂੰ ਤਾਂ ਆਪਣੀ ਜਨਮ ਤਾਰੀਖ ਹੀ ਨਹੀਂ ਪਤਾ। ਮੈਂ ਮੰਨਦੀ ਹਾਂ ਸਾਰਿਆਂ ਦੀ ਇਹ ਪ੍ਰੋਬਲਮ ਹੈਗੀ ਹੈ, ਠੀਕ ਹੈ। ਤੇ ਅੱਜ ਮੈਂ ਇੱਕ ਤੁਹਾਨੂੰ ਐਸਾ ਉਪਾਅ ਦੱਸਾਂਗੀ ਜਿਸ ਦੇ ਵਿੱਚ ਨਾ ਤਾਂ ਤੁਹਾਨੂੰ ਕਿਸੇ ਜੋਤਸ਼ੀ ਕੋਲ, ਨਾ ਤਾਂ ਤੁਹਾਨੂੰ ਕਿਸੇ ਐਸਟ੍ਰੋਲੋਜਰ ਕੋਲ ਜਾਣ ਦੀ ਜ਼ਰੂਰਤ ਪਏਗੀ, ਭਰ ਭਰ ਕੇ ਉਹਨਾਂ ਨੂੰ ਪੈਸੇ ਦੇਣੇ ਪੈਣਗੇ, ਨਾ ਹੀ ਤੁਹਾਨੂੰ ਆਪਣੀ ਕੁੰਡਲੀ ਦੀ ਜ਼ਰੂਰਤ ਹੈ, ਨਾ ਹੀ ਤੁਹਾਨੂੰ ਆਪਣੀ ਜਨਮ ਤਾਰੀਖ ਦੀ ਜ਼ਰੂਰਤ ਹੈ। ਜਨਰਲ ਉਪਾਅ ਦੱਸ ਰਹੀ ਹਾਂ, ਹਰ ਕੋਈ ਹਰ ਕੋਈ ਇਹ ਉਪਾਅ ਕਰ ਸਕਦਾ ਹੈ। ਇਸ ਤੋਂ ਵੀ ਉੱਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹ ਜਿਹੜਾ ਉਪਾਅ ਹੈ ਨਾ, ਤੁਸੀਂ pooranmashi ਵਾਲੇ ਦਿਨ ਵੀ ਕਰ ਸਕਦੇ ਹੋ, ਜੋ ਕਿ ਆ ਰਹੀ ਹੈ ਪੰਦਰਾਂ ਦਸੰਬਰ ਨੂੰ। ਪੰਦਰਾਂ ਦਸੰਬਰ ਦੇ ਮੈਂ ਤੁਹਾਨੂੰ ਉਪਾਅ ਦੱਸੇ ਹੋਏ ਹਨ, ਪਰ ਇਹ ਵਾਲਾ ਉਪਾਅ ਵੀ ਤੁਸੀਂ ਕਰ ਸਕਦੇ ਹੋ ਤਾਂ ਤੁਹਾਡਾ ਬਹੁਤ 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 ਜ਼ਿਆਦਾ ਮੰਗਲ ਹੋਏਗਾ। ਦੇਖੋ, ਇਹ ਜਿਹੜਾ ਉਪਾਅ ਮੈਂ ਦੱਸਣ ਜਾ ਰਹੀ ਹਾਂ ਮੰਗਲ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਆਉਣ ਵਾਲਾ ਸਾਲ ਸਾਡਾ ਮੰਗਲ ਦਾ ਹੈ, ਮੰਗਲ ਦਾ ਪਲੈਨਟ ਹੈ, ਤੇ ਬਸ ਸਮਝ ਲਓ ਪੋ ਬਾਰਾਂ ਹੋਣ ਵਾਲੀ ਹੈ ਤੁਹਾਡੀ। ਹੁਣ ਇਹ ਜਿਹੜਾ ਉਪਾਅ ਹੈ ਤੁਸੀਂ ਸ਼ਨੀਵਾਰ ਨੂੰ ਵੀ ਕਰ ਸਕਦੇ ਹੋ। ਜੇ ਤੁਸੀਂ ਸ਼ਨੀਵਾਰ ਨੂੰ ਕਰ ਰਹੇ ਹੋ ਨਾ, ਜਿਹੜਾ ਮੈਂ ਉਪਾਅ ਤੁਹਾਨੂੰ ਦੱਸਣ ਵਾਲੀ ਹਾਂ, ਤਾਂ ਤੁਹਾਨੂੰ ਮਹੀਨੇ ਦੇ ਵਿੱਚ ਕਿੰਨੇ ਸ਼ਨੀਵਾਰ ਹੁੰਦੇ ਹਨ? ਚਾਰ ਸ਼ਨੀਵਾਰ ਆਉਂਦੇ ਹਨ, ਠੀਕ ਹੈ। ਤਾਂ ਚਾਰ ਸ਼ਨੀਵਾਰ ਤੁਹਾਨੂੰ ਕਰਨਾ ਪਏਗਾ। ਜੇ ਤੁਸੀਂ ਚਾਰ ਸ਼ਨੀਵਾਰ ਵੀ ਤੁਸੀਂ ਕਹੋਗੇ ਹੁਣ ਬਿਜ਼ੀ ਹਾਂ, ਹਰ ਸ਼ਨੀਵਾਰ ਸਮਰੱਥ ਨਹੀਂ ਹੋ ਤੁਸੀਂ, ਠੀਕ ਹੈ, ਉਸ ਉਪਾਅ ਨੂੰ ਕਰਨ ਦੇ, ਤਾਂ ਤੁਸੀਂ ਕੀ ਕਰੋ, ਮਹੀਨੇ ਵਿੱਚ ਇੱਕ ਵਾਰ ਕਰ ਲਓ, ਠੀਕ ਹੈ। ਮਹੀਨੇ ਵਿੱਚ ਇੱਕ ਵਾਰ ਕਿਹੜਾ ਦਿਨ ਮੈਂ ਤੁਹਾਨੂੰ ਦੱਸ ਦਿੱਤਾ ਹੈ, pooranmashi ਵਾਲੇ ਦਿਨ ਕਰੋ, ਠੀਕ ਹੈ। ਤਾਂ ਤੁਹਾਡਾ ਸਾਰੀਆਂ ਪਰੇਸ਼ਾਨੀਆਂ, ਠੀਕ ਹੈ, ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਇਸ ਉਪਾਅ ਦੇ ਨਾਲ ਦੂਰ ਹੋ ਸਕਦੀਆਂ ਹਨ। ਹੁਣ ਇੱਥੇ ਇੱਕ ਗੱਲ ਮੈਂ ਹੋਰ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਇਹਨਾਂ ਉਪਾਅ, ਇਹਨਾਂ ਟੋਟਕਿਆਂ ਤੇ, ਇਹਨਾਂ ਰੈਮਡੀਜ਼ ਤੇ ਵਿਸ਼ਵਾਸ ਨਹੀਂ ਆਉਂਦਾ ਹੈ ਨਾ, ਉਹਨਾਂ ਵਾਸਤੇ ਅੱਜ ਮੈਂ ਦੋ ਲਾਈਨਾਂ ਜ਼ਰੂਰ ਬੋਲਣਾ ਚਾਹਾਂਗੀ ਕਿ ਉਹ ਜੋ ਲੋਕ ਕਹਿੰਦੇ ਆ ਨਾ ਕਿ ਮਿਹਨਤ ਤੋਂ ਬਿਨਾਂ ਕੁਝ ਨਹੀਂ ਮਿਲਦਾ, ਉਪਾਅ ਕਰਨ ਨਾਲ ਕੁਝ ਨਹੀਂ ਹੁੰਦਾ, ਮੈਂ ਮੰਨਦੀ ਹਾਂ, ਠੀਕ ਹੈ, ਮਿਹਨਤ ਨਾਲ ਹੀ ਸਭ ਕੁਝ ਮਿਲਦਾ ਹੈ, ਪਰ ਖਾਲੀ ਮਿਹਨਤ ਦੇ ਨਾਲ ਨਹੀਂ ਮਿਲਦਾ। ਇਸ ਤਰ੍ਹਾਂ ਤਾਂ ਦੇਖੋ, ਮਿਹਨਤ ਤਾਂ ਫਿਰ ਇਹ ਰਿਕਸ਼ਾ ਚਲਾਉਣ ਵਾਲਾ ਤਾਂ ਸਭ ਤੋਂ ਜ਼ਿਆਦਾ ਮਿਹਨਤ ਕਰਦਾ ਹੈ, ਹੈ ਨਾ? ਜੋ ਲੇਬਰ ਕਲਾਸ ਹੈ, ਉਹ ਇੰਨਾ ਇੰਨਾ ਆਪਣੇ ਸਿਰ ਤੇ ਬੋਝਾ ਉਠਾ ਕੇ, ਭਾਰ ਉਠਾ ਕੇ ਕਰਦੇ ਨੇ ਕਿ ਉਹ ਮਿਹਨਤ ਨਹੀਂ ਕਰਦੇ? ਫਿਰ ਉਹਨਾਂ ਦੇ ਕੋਲ ਉਹਨਾਂ ਦੀ ਕਿਸਮਤ ਕਿਉਂ ਨਹੀਂ ਜਾਗਦੀ ਹੈ? ਇਸੇ ਲਈ ਕਿਹਾ ਜਾਂਦਾ ਹੈ ਕਿ ਮਿਹਨਤ ਦੇ ਨਾਲ ਨਾਲ ਸਾਨੂੰ ਸਾਡਾ ਭਾਗ ਵੀ ਚਾਹੀਦਾ ਹੈ, ਸਾਡੀ ਵਧੀਆ ਕਿਸਮਤ ਵੀ ਚਾਹੀਦੀ ਹੈ, ਠੀਕ ਹੈ? ਉਹ ਸਾਨੂੰ ਕਿਸ ਮਤਲਬ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਹੈ। ਕੱਲੀ ਕਿਸਮਤ ਦੇ ਨਾਲ ਵੀ ਤੁਸੀਂ ਅੱਗੇ ਨਹੀਂ ਵਧ ਸਕਦੇ, ਉਸ ਵਿੱਚ ਤੁਹਾਨੂੰ ਮਿਹਨਤ ਵੀ ਕਰਨੀ ਪਏਗੀ, ਤੇ ਖਾਲੀ ਮਿਹਨਤ ਦੇ ਨਾਲ ਵੀ ਤੁਸੀਂ ਅੱਗੇ ਨਹੀਂ ਵਧ ਸਕਦੇ, ਨਾਲ ਤੁਹਾਡਾ ਭਾਗ ਵੀ ਹੋਣਾ ਚਾਹੀਦਾ, ਯਾਨੀ ਕਿ ਚੰਗੀ ਕਿਸਮਤ ਵੀ ਹੋ ਸਕਦੀ ਹੈ। ਉਹ ਕਿਹਦੇ ਨਾਲ ਆਉਂਦੀ ਹੈ? ਉਪਾਅ ਕਰਨ ਦੇ ਨਾਲ, ਠੀਕ ਹੈ? ਮਿਹਨਤ ਕਰਦੇ ਜਾ ਰਹੇ ਹੋ ਪਰ ਕੁਝ ਨਤੀਜਾ ਨਹੀਂ ਮਿਲ ਰਿਹਾ ਹੈ, ਤਾਂ ਇਹ ਵਾਲਾ ਉਪਾਅ ਕਰ ਲਓ, ਠੀਕ ਹੈ? ਹੁਣ ਜਿਹੜੇ ਲੋਕ ਕਹਿੰਦੇ ਹਨ ਕਿ ਇਹ ਉਪਾਅ ਕਰਨ ਨਾਲ ਕੁਝ ਨਹੀਂ ਹੁੰਦਾ, ਤਾਂ ਉਹਨਾਂ ਨੂੰ ਇਹ ਲੌਜਿਕ ਜ਼ਰੂਰ ਸਮਝ ਆਇਆ ਹੋਵੇਗਾ ਕਿ ਜੋ ਸਾਡੀ ਕਿਸਮਤ ਬੰਦ ਪੈ ਜਾਂਦੀ ਨਾ ਕਈ ਵਾਰੀ, ਉਸ ਨੂੰ ਖੋਲਣਾ ਪੈਂਦਾ ਹੈ। ਉਸ ਦਾ ਤਾਲਾ ਜਿਹੜਾ ਬੰਦ ਹੋ ਜਾਂਦਾ ਹੈ, ਉਸ ਨੂੰ ਖੋਲਣਾ ਪੈਂਦਾ ਹੈ। ਤੇ ਚਲੋ ਜੀ, ਬਹੁਤ ਅੱਛੀ ਤਰ੍ਹਾਂ ਸਮਝਾ ਦਿੱਤਾ ਹੈ। ਤੇ ਉਹ ਉਪਾਅ ਕਿਹੜਾ ਹੈ, ਦੱਸਣ ਤੋਂ ਪਹਿਲੇ ਮੇਰੀ ਛੋਟੀ ਜੀ ਬੇਨਤੀ ਹੈ ਕਿ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਨਾਲ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਆ ਸਕੇ ਜੀ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰਿਆ ਕਰੋ ਜੀ। ਤੇ ਚਲੋ ਜੀ, ਹੁਣ ਜ਼ਿਆਦਾ ਨਾ ਬੋਲਦੇ ਹੋਏ ਫਟਾਫਟ ਉਪਾਅ ਦੱਸ ਦਿੰਦੀ ਹਾਂ, ਜਿਸ ਦੇ ਨਾਲ ਨਾ ਤੁਹਾਨੂੰ ਕੁੰਡਲੀ ਦੀ ਜ਼ਰੂਰਤ ਹੈ, ਨਾ ਤੁਹਾਡੀ ਡੇਟ ਆਫ ਬਰਥ ਦੀ ਜ਼ਰੂਰਤ ਹੈ ਤੇ ਨਾ ਹੀ ਤੁਹਾਨੂੰ ਕਿਸੇ ਵੱਡੇ ਵੱਡੇ ਐਸਟ੍ਰੋਲੋਜਰ ਕੋਲ ਵੱਡੀ ਵੱਡੀ ਫੀਸ ਦੇਣ ਦੀ ਜ਼ਰੂਰਤ ਹੈ ਜੀ। ਕਰਨਾ ਕੀ ਹੈ? ਜਾਂ ਤਾਂ ਚਾਰ ਸ਼ਨੀਵਾਰ ਕਰਨਾ ਹੈ। ਸਮਾਂ ਸੁਣ ਲਓ, ਠੀਕ ਹੈ? ਜਿਸ ਵੇਲੇ ਸੂਰਜ ਡੁੱਬ ਰਿਹਾ ਹੁੰਦਾ ਹੈ, ਉਸ ਵੇਲੇ ਤੁਸੀਂ ਇਹ ਕੰਮ ਕਰਨਾ ਹੈ। ਸੂਰਜ ਜਦੋਂ ਚੜ੍ਹਦਾ ਹੈ, ਇਹ ਟਾਈਮ ਐਸਾ ਵਿਚਕਾਰ ਦਾ ਟਾਈਮ ਕੱਢਣਾ ਹੈ ਜਿਸ ਵੇਲੇ ਨਾ ਤਾਂ ਸੂਰਜ ਚੜ੍ਹ ਰਿਹਾ ਹੋਵੇ, ਨਾ ਹੀ ਸੂਰਜ ਡੁੱਬ ਰਿਹਾ ਹੋਵੇ ਹੋਵੇ ਠੀਕ ਹੈ? ਉਸ ਦੇ ਵਿਚਕਾਰ ਦੇ ਜਿੰਨੇ ਵੀ ਟਾਈਮ ਤੇ ਤੁਹਾਨੂੰ ਤੇ ਤੁਸੀਂ ਕੰਫਰਟੇਬਲ ਹੋ, ਤੁਸੀਂ ਉਸ ਟਾਈਮ ਤੇ ਇਹ ਉਪਾਅ ਕਰ ਸਕਦੇ ਹੋ। ਕਰਨਾ ਕੀ ਹੈ? ਸਵਾ ਕਿਲੋ ਜੌਂ ਲੈਣੇ ਹਨ। ਜੌਂ, ਇਹ ਮੈਂ ਤੁਹਾਨੂੰ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ, ਜੌਂ ਹੁੰਦੇ ਹੈ। ਇਸ ਨੂੰ ਤੁਸੀਂ ਪੀਸ ਲੈਣਾ ਹੈ, ਜੌਂ ਦਾ ਆਟਾ ਤਿਆਰ ਕਰ ਲੈਣਾ ਹੈ। ਜਾਂ ਤਾਂ ਤੁਸੀਂ ਘਰ ਵਿੱਚ ਜੌਂ ਲਿਆ ਕੇ ਪੀਸੋਗੇ, ਨਹੀਂ ਪੀਸ ਸਕਦੇ, ਬਾਜ਼ਾਰੋਂ ਦੀ ਜੌਂ ਦਾ ਆਟਾ ਲੈ ਕੇ ਆ ਜਾਓ। ਕਿੰਨਾ? ਸਵਾ ਕਿਲੋ, ਠੀਕ ਹੈ? ਕੁਆਂਟੀਟੀ ਜਿਹੜੀ ਮੈਂ ਦੱਸ ਰਹੀ ਹਾਂ, ਉਨੀ ਹੀ ਹੋਣੀ ਚਾਹੀਦੀ ਹੈ। ਦੂਸਰੇ ਨੰਬਰ ਤੇ ਸਵਾ ਸੌ ਗ੍ਰਾਮ ਕਾਲੇ ਤਿਲ, ਠੀਕ ਹੈ? ਸਵਾ ਸੌ ਗ੍ਰਾਮ ਕਾਲੇ ਤਿਲ ਲੈ ਕੇ ਆ ਜਾਓ। ਤਿੰਨ ਚਾਰ ਗੁੜ ਦੀਆਂ ਡਲੀਆਂ ਲੈ ਲਓ। ਉਸ ਨੂੰ ਗਰਮ ਪਾਣੀ ਕਰਕੇ ਗੁੜ ਦੀਆਂ ਡਲੀਆਂ ਨੂੰ ਪਾਣੀ ਬਣਾ, ਠੀਕ ਹੈ?
ਉਸ ਗੁੜ ਵਾਲੇ ਪਾਣੀ ਨੂੰ ਦੇ ਨਾਲ ਆਟੇ ਨੂੰ, ਜੋ ਜੌਂ ਦੇ ਆਟੇ ਨੂੰ ਤੇ ਕਾਲੇ ਤਿਲ ਨੂੰ ਮਿਲਾ ਕੇ ਇੱਕ ਆਟਾ ਬਣਾ ਲਓ, ਠੀਕ ਹੈ। ਉਹ ਆਟਾ ਬਣਾ ਕੇ ਉਸ ਦੀਆਂ ਰੋਟੀਆਂ ਬਣਾ ਲਓ, ਜਿੰਨੀਆਂ ਵੀ ਬਣਦੀਆਂ ਹਨ, ਠੀਕ ਹੈ। ਉਹ ਰੋਟੀਆਂ ਬਣਾ ਕੇ ਰੱਖ ਦਿਓ। ਉਸ ਜਦੋਂ ਠੰਡੀਆਂ ਹੋ ਜਾਣਗੀਆਂ ਤੇ ਜਾ ਕੇ ਆਪਣੇ ਘਰ ਦੇ ਬਾਹਰ ਜਾਓ, ਕੋਈ ਵੀ ਕਿਧਰੇ ਵੀ, ਭਾਵੇਂ ਤੁਹਾਡੇ ਘਰ ਦੀ ਵੀ ਜੇ ਗਾਂ ਹੋਏਗੀ ਨਾ, ਉਸ ਨੂੰ ਵੀ ਖਿਲਾ ਸਕਦੇ ਹੋ, ਜਾਂ ਬਾਹਰ ਤੁਹਾਨੂੰ ਗਾਂ ਮਿਲੇਗੀ ਉੱਥੇ ਵੀ ਤੁਸੀਂ ਉਸ ਨੂੰ ਵੀ ਤੁਸੀਂ ਖਿਲਾ ਸਕਦੇ ਹੋ, ਠੀਕ ਹੈ। ਹੁਣ ਇੱਥੇ ਕਈਆਂ ਦਾ, ਮੇਰੀਆਂ ਜਿਹੜੀਆਂ ਭੈਣਾਂ ਹਨ, ਮੈਂ ਉਹਨਾਂ ਨੂੰ ਦੱਸ ਦੇਵਾਂ, ਜਦੋਂ ਤੁਸੀਂ ਇਹ ਆਟਾ ਗੁੰਨੋਗੇ, ਠੀਕ ਹੈ, ਰੋਟੀ ਬਣਾਓਗੇ, ਤਾਂ ਉਸ ਵੇਲੇ ਸਭ ਤੋਂ ਜ਼ਰੂਰੀ ਜਿਹੜਾ ਕੰਮ ਹੈ ਤੁਸੀਂ ਕਰਨਾ ਹੈ ਕਿ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਣਾ ਹੈ, ਠੀਕ ਹੈ। ਉਹ ਜਿਹੜਾ ਵਾਹਿਗੁਰੂ ਦਾ ਜਾਪ, ਜੋ ਪੋਜ਼ਿਟਿਵ ਵਾਈਬ ਉਸ ਆਟੇ ਦੇ ਅੰਦਰ ਜਾਏਗੀ ਨਾ, ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੋ ਹਜ਼ਾਰ ਪੱਚੀ ਵਿੱਚੋਂ ਦੂਰ ਹੋ ਜਾਣਗੀਆਂ, ਠੀਕ ਹੈ। ਤੁਹਾਡੇ ਸਾਰੇ ਪਲੈਨਟ, ਤੁਹਾਡੇ ਸਾਰੇ ਗ੍ਰਹਿ ਜਿਹੜੇ ਹਨ ਬੈਲੈਂਸ ਹੋ ਜਾਣਗੇ, ਕਿਉਂਕਿ ਕਾਲੇ ਤਿਲ ਜਿਹੜੇ ਹਨ ਉਹ ਅਸੀਂ ਸ਼ਨੀ ਦੇ ਪਲੈਨਟ ਨਾਲ ਜੋੜੇ ਹਨ, ਜੌਂ ਦਾ ਜਿਹੜਾ ਆਟਾ ਹੈ ਤੇ ਨਾਲ ਦੇ ਨਾਲ ਗੁੜ, ਮਤਲਬ ਸਾਰੇ ਪਲੈਨਟ ਨੂੰ, ਗਾਂ ਨੂੰ ਵੀ ਜੋੜ ਕੇ ਅਸੀਂ ਇੱਕ ਐਸਾ ਉਪਾਅ ਤਿਆਰ ਕੀਤਾ ਹੈ ਜਿਸ ਦੇ ਨਾਲ ਤੁਹਾਡੇ ਨੌ ਦੇ ਨੌ ਨੌ ਗ੍ਰਹਿ ਜਿਹੜੇ ਹਨ ਬੈਲੈਂਸ ਹੋ ਜਾਣ, ਠੀਕ ਹੈ। ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਇਹ ਜ਼ਰੂਰੀ ਨਹੀਂ ਹੈ ਕਿ ਰੋਟੀਆਂ ਬਣ ਗਈਆਂ ਤੇ ਬਸ ਬਣਦਿਆਂ ਸਾਰ ਹੀ ਤੁਸੀਂ ਗਾਂ ਨੂੰ ਖਿਲਾਉਣ ਜਾਣੀਆਂ ਹਨ, ਨਹੀਂ, ਬਣਾ ਕੇ ਰੱਖ ਦਿਓ, ਠੀਕ ਹੈ। ਉਸ ਤੋਂ ਬਾਅਦ ਜਦੋਂ ਤੁਹਾਨੂੰ ਟਾਈਮ ਲੱਗੇ, ਘਰ ਵਿੱਚੋਂ ਵਿਹਲੇ ਹੋ ਕੇ, ਠੀਕ ਹੈ, ਇੱਕ ਘੰਟੇ ਬਾਅਦ, ਦੋ ਘੰਟੇ ਬਾਅਦ, ਚਾਰ ਘੰਟੇ ਬਾਅਦ ਤੁਸੀਂ ਜਾ ਕੇ ਬਾਹਰ ਗਾਂ ਨੂੰ ਆਪਣੇ ਹੱਥ ਨਾਲ ਬੜੇ ਪਿਆਰ ਨਾਲ ਖਿਲਾ ਕੇ ਆਓ। ਹੁਣ ਕਈ ਐਸੇ ਹੋਣਗੇ ਜਿਹੜੇ ਕਹਿਣਗੇ ਕਿ ਅਸੀਂ ਰੋਟੀ ਨਹੀਂ ਬਣਾ ਸਕਦੇ, ਹੈ ਨਾ, ਕੋਈ ਜੈਂਟਸ ਹੋ ਸਕਦੇ ਹੈ ਜੋ ਬਾਹਰ ਰਹਿੰਦੇ ਹੈ, ਉਹ ਇਹ ਵਾਲਾ ਉਪਾਅ ਕਰਨਾ ਚਾਹੁੰਦੇ ਹੈ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਵੈਸੇ ਤਾਂ ਰੋਟੀਆਂ ਬਣਾ ਕੇ ਖਿਲਾਓ ਤਾਂ ਜ਼ਿਆਦਾ ਬੈਟਰ ਹੁੰਦਾ ਹੈ, ਪਰ ਮੈਂ ਆਪਸ਼ਨ ਰੱਖਦੀ ਹੁੰਦੀ ਹਾਂ ਹਰ ਉਪਾਅ ਵਿੱਚ, ਜੇ ਪੋਸੀਬਲ ਹੁੰਦਾ ਹੈ ਤਾਂ, ਠੀਕ ਹੈ। ਜੇ ਪੋਸੀਬਲ ਨਹੀਂ ਹੁੰਦਾ ਤਾਂ ਮੇਰੇ ਕੋਲ ਕੋਈ ਆਪਸ਼ਨ ਵੀ ਨਹੀਂ ਹੁੰਦਾ ਹੈ। ਜਿਵੇਂ ਕਿ ਕਈ ਲੋਕ ਜੋ ਮੇਰੇ ਫੈਮਿਲੀ ਮੈਂਬਰ ਹਨ YouTube ਦੇ, ਕਹਿੰਦੇ ਹਨ ਕਿ ਅਸੀਂ ਬਾਹਰ ਰਹਿੰਦੇ ਹਾਂ, ਸਾਨੂੰ ਗਾਂ ਨਹੀਂ ਮਿਲ ਸਕਦੀ, ਪਿੱਪਲ ਦਾ ਪੇੜ ਨਹੀਂ ਹੈ, ਤਾਂ ਦੇਖੋ ਉਹਦੇ ਵਿੱਚ ਮੈਂ ਹੈਲਪਲੈਸ ਹੋ ਜਾਂਦੀ ਹਾਂ। ਮੈਂ ਤੁਹਾਨੂੰ ਕੀ ਹੀ ਦੱਸਾਂ ਕਿ ਹੁਣ ਇਸ ਦੀ ਜਗ੍ਹਾ ਤੁਸੀਂ ਇਹ ਕਰ ਲਓ। ਇੱਥੇ ਮੈਂ ਤੁਹਾਨੂੰ ਦੱਸ ਰਹੀ ਹਾਂ, ਜੇ ਤੁਸੀਂ ਰੋਟੀ ਨਹੀਂ ਬਣਾ ਸਕਦੇ, ਆਟਾ ਨਹੀਂ ਗੁੰਨ ਸਕਦੇ, ਤਾਂ ਤੁਸੀਂ ਕੀ ਕਰਨਾ ਹੈ, ਗੁੜ ਦਾ ਪਾਣੀ ਜਿਹੜਾ ਹੈ ਉਹਦੇ ਵਿੱਚ ਆਟੇ ਵਿੱਚ ਮਿਲਾ ਕੇ, ਕਾਲੇ ਤਿਲ ਮਿਲਾ ਕੇ ਜਿਹੜਾ ਉਹ ਆਟੇ ਦਾ ਘੋਲ ਬਣ ਜਾਏਗਾ, ਹੈ ਨਾ, ਉਸ ਨੂੰ ਵੀ ਤੁਸੀਂ, ਆਟੇ ਦਾ ਇੱਕਦਮ ਪਤਲਾ ਘੋਲ ਨਹੀਂ ਕਰਨਾ ਹੈ, ਠੀਕ ਹੈ, ਉਸ ਨੂੰ ਵੀ ਤੁਸੀਂ ਜਾ ਕੇ ਗਾਂ ਨੂੰ ਖਿਲਾ ਕੇ ਆ ਸਕਦੇ ਹੋ, ਠੀਕ ਹੈ।
ਇਹ ਜਿਹੜਾ ਮੈਂ ਤੁਹਾਨੂੰ ਉਪਾਅ ਦੱਸਿਆ ਹੈ, ਜੇਕਰ ਤੁਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਦੱਸਿਆ ਹੈ ਉਵੇਂ ਉਵੇਂ ਤੁਸੀਂ ਕਰ ਲਿੱਤਾ, ਤਾਂ ਤੁਹਾਡੇ ਜਿਹੜੇ ਰਿਸ਼ਤੇਦਾਰ ਹਨ ਨਾ, ਜੋ ਤੁਹਾਡੀ ਸੁਣਦੇ ਨਹੀਂ ਹਨ, ਠੀਕ ਹੈ, ਜੇ ਤੁਹਾਨੂੰ ਕੋਈ ਲੋੜ ਪੈਂਦੀ ਹੈ ਤਾਂ ਤੁਹਾਡੇ ਤੋਂ ਤੁਹਾਡੇ ਵਾਸਤੇ ਕੋਈ ਮਦਦ ਵਾਸਤੇ ਨਹੀਂ ਆਂਦਾ ਹੈ, ਤਾਂ ਉਹ ਸੜ ਸੜ ਮਰਨਗੇ। ਸਾਲ ਦੋ ਹਜ਼ਾਰ ਪੱਚੀ ਵਿੱਚ ਉਹਨਾਂ ਨੂੰ ਲੱਗੇਗਾ ਕਿ ਇਹ ਕੀ ਜਾਦੂ ਹੋ ਗਿਆ ਹੈ, ਕਿਵੇਂ ਇਹਨਾਂ ਦੇ ਘਰ ਵਿੱਚ ਸਾਰਾ ਕੁਝ ਆ ਰਿਹਾ ਹੈ, ਸਭ ਕੁਝ ਠੀਕ ਹੋ ਗਿਆ ਹੈ। ਤੇ ਬਸ ਵਿਸ਼ਵਾਸ ਦੇ ਨਾਲ ਇਹ ਕਰਨਾ, ਹਰ ਮਹੀਨੇ ਕਰ ਲੈਣਾ, ਠੀਕ ਹੈ, ਹਰ ਮਹੀਨੇ ਦੀ pooranmashi ਨੂੰ ਕਰੋ, ਠੀਕ ਹੈ, ਕੋਈ ਫਰਕ ਨਹੀਂ ਪੈਂਦਾ, ਇਹ ਕਰੋ, ਨਹੀਂ ਤਾਂ ਚਾਰੋਂ ਸ਼ਨੀਵਾਰ ਨੂੰ ਕਰ ਲਓ, ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਹੋ ਜਾਏਗਾ। ਪੈਸਾ ਆ ਗਿਆ, ਪਾਵਰ ਆ ਜਾਣੀ ਹੈ, ਸਾਰੀਆਂ ਅੱਧੀ ਤੋਂ ਜ਼ਿਆਦਾ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣੀਆਂ ਹੈ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।